ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਅੱਜ ਦੀ ਜੋ ਵੀਡੀਓ ਹੈ ਬਹੁਤ ਖਾਸ ਹੈ, ਖਾਸ ਕਰਕੇ ਉਹਨਾਂ ਭੈਣ ਭਰਾਵਾਂ ਲਈ ਜੋ ਅੰਮ੍ਰਿਤ ਵੇਲੇ ਉੱਠ ਤਾਂ ਪੈਂਦੇ ਨੇ ਪਰ ਪਾਠ ਨਹੀਂ ਕਰ ਪਾਉਂਦੇ। ਕਈ ਵਾਰ ਮਨ ਵਿੱਚ ਇੱਛਾ ਤਾਂ ਹੁੰਦੀ ਹੈ ਪਰ ਹਾਲਾਤ ਸਾਥ ਨਹੀਂ ਦਿੰਦੇ। ਡਿਊਟੀ, ਬੱਚਿਆਂ ਦੇ ਕੰਮ, ਘਰ ਦੀਆਂ ਜ਼ਿੰਮੇਵਾਰੀਆਂ, ਤੇ ਫਿਰ ਮਨ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਜੇ ਅਸੀਂ ਦਿਨ ਚੜ੍ਹੇ ਪਾਠ ਕਰੀਏ ਤਾਂ ਕੀ ਉਹ ਪ੍ਰਵਾਨ ਹੋਵੇਗਾ? ਕੀ ਗੁਰੂ ਸਾਹਿਬ ਜੀ ਉਸ ਨਾਮ ਜਪ ਨੂੰ ਕਬੂਲ ਕਰਨਗੇ? ਸੰਗਤ ਜੀ, ਅੱਜ ਅਸੀਂ ਇਸੇ ਪਵਿੱਤਰ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਅੰਮ੍ਰਿਤ ਵੇਲਾ ਨਾ ਮਿਲੇ ਤਾਂ ਗੁਰੂ ਦੀ ਖੁਸ਼ੀ ਕਿਵੇਂ ਮਿਲੇ? ਜੇਕਰ ਅਸੀਂ ਅੰਮ੍ਰਿਤ ਵੇਲਾ ਨਾ ਸਾਂਭ ਸਕੀਏ ਤਾਂ ਅਸੀਂ ਆਪਣੇ ਗੁਰੂ ਨੂੰ ਕਿਸ ਤਰ੍ਹਾਂ ਖੁਸ਼ ਕਰੀਏ? ਇਸ ਵਿਸ਼ੇ ਨੂੰ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਵੀ ਖਾਸ ਆ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ। ਕਈ ਭੈਣ ਭਰਾ ਕਹਿੰਦੇ ਆ ਕਿ ਵੀ ਅਸੀਂ ਅੰਮ੍ਰਿਤ ਵੇਲੇ ਉੱਠ ਤਾਂ ਪੈਂਦੇ ਆ, ਸਾਨੂੰ ਜਾਗ ਵੀ ਆ ਜਾਂਦੀ ਹੈ, ਪਰ ਅਸੀਂ ਪਾਠ ਨਹੀਂ ਕਰ ਪਾਉਂਦੇ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਹੀ ਸਾਡੇ ਬਹੁਤ ਜ਼ਰੂਰੀ ਕੰਮ ਧੰਦੇ ਕਰਨ ਵਾਲੇ ਹੁੰਦੇ ਨੇ। ਇਸ ਲਈ ਪਹਿਲਾਂ ਅਸੀਂ ਉਹਨਾਂ ਕੰਮਾਂ ਨੂੰ ਕਰਦੇ ਹਾਂ, ਜਿਵੇਂ ਕਈ ਲੋਕ ਡਿਊਟੀ ਤੇ ਜਾਂਦੇ ਨੇ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਕਈ ਵਾਰ ਭੈਣਾਂ ਬੀਬੀਆਂ ਦੇ ਵੀ ਕਈ ਕੰਮ ਧੰਦੇ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਉਹ ਅਕਸਰ ਇਹ ਸਵਾਲ ਪੁੱਛਦੇ ਆ ਕਿ ਅੰਮ੍ਰਿਤ ਵੇਲੇ ਉੱਠ ਕੇ ਸਾਡੇ ਤੋਂ ਨਾਮ ਨਹੀਂ ਜਪਿਆ ਜਾਂਦਾ, ਕੀ ਅਸੀਂ ਬਾਕੀ ਦੇ ਦਿਨ ਵਿੱਚ ਨਾਮ ਜਪ ਕੇ ਗੁਰੂ ਸਾਹਿਬ ਦੀ ਖੁਸ਼ੀ ਹਾਸਲ ਕਰ ਸਕਦੇ ਹਾਂ? ਜੇ ਅਸੀਂ ਦਿਨ ਚੜ੍ਹੇ ਪਾਠ ਕਰੀਏ ਤਾਂ ਕੀ ਸਾਨੂੰ ਉਹ ਕੀਤੇ ਹੋਏ ਪਾਠ ਦਾ ਫਲ ਮਿਲੇਗਾ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਜਦੋਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਹਾਂ, ਪਾਠ ਕਰਦੇ ਹਾਂ, ਤਾਂ ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਜ਼ਰੂਰ ਹੁੰਦੀ ਹੈ। ਸਾਡਾ ਕੀਤਾ ਹੋਇਆ ਪਾਠ, ਜਪਿਆ ਹੋਇਆ ਨਾਮ ਜ਼ਰੂਰ ਪ੍ਰਵਾਨ ਹੁੰਦਾ ਹੈ। ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ, ਬੈਠ ਕੇ ਨਾਮ ਜਪ ਸਕਦੇ ਹਾਂ, ਸਾਨੂੰ ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ, ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ। ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਕੀਮਤੀ ਵੇਲਾ ਹੈ, ਬੜਾ ਪਾਵਰਫੁਲ ਵੇਲਾ ਹੈ ਅਤੇ ਇਹ ਵੇਲਾ ਮਿਲਦਾ ਵੀ ਕਰਮਾਂ ਵਾਲਿਆਂ ਨੂੰ ਹੈ, ਭਾਗਾਂ ਵਾਲਿਆਂ ਨੂੰ ਹੈ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈ। ਇਸ ਵੇਲੇ ਦੇ ਵਿੱਚ ਉੱਠ ਪਾਉਣਾ, ਕਿਉਂਕਿ ਜਿੰਨਾ ਹੀ ਇਹ ਵੇਲਾ ਪਾਵਰਫੁਲ ਹੈ ਨਾ, ਓਨਾ ਹੀ ਇਸ ਵੇਲੇ ਦੇ ਵਿੱਚ ਕਲ ਕਲਯੁਗ ਦਾ ਪ੍ਰਭਾਵ ਹੁੰਦਾ ਹੈ, ਓਨਾ ਹੀ ਇਸ ਵੇਲੇ ਦੇ ਵਿੱਚ ਨੀਂਦ ਬੜੀ ਗੂੜ੍ਹੀ ਆਉਂਦੀ ਹੈ। ਤਾਂ ਆਪਣੀ ਨੀਂਦ ਨੂੰ ਤਿਆਗ ਕੇ ਉੱਠ ਪਾਉਣਾ ਇਹ ਵੀ ਇੱਕ ਜੰਗ ਤੇ ਯੁੱਧ ਕਰਨ ਦੇ ਬਰਾਬਰ ਹੁੰਦਾ ਹੈ। ਜਿਹੜੇ ਉੱਠਦੇ ਆ ਨਾ, ਮਹਾਂਪੁਰਖ ਜੀ ਉਹਨਾਂ ਨੂੰ ਯੋਧੇ ਕਹਿੰਦੇ ਆ ਵੀ ਜਿਹੜੇ ਅੰਮ੍ਰਿਤ ਵੇਲੇ ਉੱਠ ਪਏ, ਸਮਝ ਲਓ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਇੱਕ ਜੰਗ ਜਿੱਤ ਲਈ, ਪਹਿਲੀ ਜੰਗ ਜਿੱਤ ਲਈ, ਤੇ ਜਿਹਨੇ ਇਹ ਜੇ ਪਹਿਲੀ ਜੰਗ ਜਿੱਤ ਲਈ ਉਹ ਆਖਰੀ ਵੀ ਜ਼ਰੂਰ ਜਿੱਤੇਗਾ।
ਇਹ ਗੱਲ ਪੱਕੀ ਹੈ। ਇਹ ਵੇਲੇ ਬਾਰੇ ਮਹਾਂਪੁਰਖ ਜੀ ਕਹਿੰਦੇ ਨੇ ਵੀ ਇਹ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਵੇਲਾ ਹੁੰਦਾ ਹੈ। ਜੋ ਮਨੁੱਖ ਇਸ ਵੇਲੇ ਦੇ ਵਿੱਚ ਉੱਠਦੇ ਆ ਨਾ, ਸਮਝੋ ਆਪਣੇ ਗੁਰੂ ਦੀ ਗੋਦ ਦੀ ਨਿੱਘ ਨਿੱਘ ਮਾਣ ਰਹੇ ਆ। ਫਿਰ ਆਪ ਸੋਚੋ ਵੀ ਜਿਹਨੂੰ ਆਪਣੇ ਗੁਰੂ ਦੀ ਗੋਦ ਮਿਲ ਗਈ, ਉਹਨੂੰ ਫਿਕਰ ਚਿੰਤਾ ਕਰਨ ਦੀ ਲੋੜ ਹੀ ਨਹੀਂ, ਉਹਨੂੰ ਕਿਸ ਗੱਲ ਦਾ ਡਰ ਰਹਿ ਗਿਆ। ਇਸ ਲਈ ਨਾ ਜੇ ਇਹ ਵੇਲਾ ਤੁਹਾਨੂੰ ਮਿਲਿਆ, ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਪੈਂਦੇ ਹੋ, ਬਹੁਤ ਵੱਡੀ ਗੱਲ ਹੈ। ਇਹ ਬੜੇ ਚੰਗੇ ਕਰਮ ਨੇ ਤੁਹਾਡੇ, ਤੇ ਇਹਨਾਂ ਕਰਮਾਂ ਨੂੰ ਹੋਰ ਵੀ ਚੰਗਾ ਬਣਾਓ ਇਸ ਵੇਲੇ ਨਾਮ ਜਪ ਕੇ। ਤੁਸੀਂ ਬੈਠ ਕੇ ਪਾਠ ਨਹੀਂ ਕਰ ਸਕਦੇ ਤਾਂ ਫਿਰ ਤੁਰਦਿਆਂ ਫਿਰਦਿਆਂ ਹੀ ਇਹ ਤੁਰਦਿਆਂ ਫਿਰਦਿਆਂ ਹੀ ਇਹ ਵੇਲਾ ਸਾਂਭ ਲਓ, ਕਿਉਂਕਿ ਸੰਗਤ ਜੀ, ਗੁਰੂ ਸਾਹਿਬ ਜੀ ਤਾਂ ਸਾਡੇ ਮਨ ਦੀ ਭਾਵਨਾ ਨੂੰ ਪੜ੍ਹਦੇ ਆ, ਸਾਡੇ ਅੰਦਰ ਦੀ ਭਾਵਨਾ ਨੂੰ ਵੇਖਦੇ ਆ। ਉਹਨਾਂ ਨੂੰ ਸਭ ਪਤਾ ਹੈ ਕਿ ਕਿਹੜਾ ਬੰਦਾ ਬਹਾਨੇ ਬਣਾ ਰਿਹਾ ਤੇ ਕਿਹੜਾ ਸੱਚਮੁੱਚ ਮਜਬੂਰ, ਕਿਹਦੀ ਸੱਚਮੁੱਚ ਮਜਬੂਰੀ ਹੈ। ਜੇਕਰ ਸੱਚਮੁੱਚ ਤੁਹਾਡੇ ਕੰਮ ਧੰਦੇ ਬਹੁਤ ਜ਼ਰੂਰੀ ਹੈ ਤਾਂ ਤੁਸੀਂ ਤੁਰਦਿਆਂ ਫਿਰਦਿਆਂ ਵੀ ਨਾਮ ਜਪ ਚੱਕ ਜਪ ਸਕਦੇ ਹੋ। ਗੁਰਬਾਣੀ ਦਾ ਪਾਠ ਤੁਸੀਂ ਦਿਨ ਚੜ੍ਹੇ ਵੀ ਕਰ ਲਓ, ਆਪਣੇ ਕੰਮ ਧੰਦੇ ਕਰਦਿਆਂ ਵੀ ਕਰ ਲਓ, ਪਰ ਇਸ ਵੇਲੇ ਦੇ ਵਿੱਚ ਤੁਸੀਂ ਨਾਮ, ਗੁਰਮੰਤਰ, ਮੂਲ ਮੰਤਰ, ਕੋਈ ਵੀ ਮੰਤਰ ਜਪ ਸਕਦੇ ਹੋ। ਇਹ ਔਖੇ ਨਹੀਂ। ਭੈਣਾਂ ਬੀਬੀਆਂ ਸਵੇਰੇ ਉੱਠਦੀਆਂ ਨੇ, ਉੱਠਦਿਆਂ ਸਾਰ ਪਹਿਲਾਂ ਤਾਂ ਬਿਸਤਰ ਤੇ ਬੈਠਿਆਂ ਬੈਠਿਆਂ ਜੋ ਵੀ ਭੈਣ ਭਰਾ ਜਦੋਂ ਆਪਾਂ ਸਵੇਰੇ ਉੱਠਦੇ ਆ ਨਾ, ਉੱਠਦਿਆਂ ਸਾਰ ਹੀ ਪੰਜ ਮਿੰਟ ਬਿਸਤਰ ਤੇ ਬੈਠਿਆਂ ਬੈਠਿਆਂ ਹੀ ਗੁਰੂ ਦੇ ਚਰਨਾਂ ਦੇ ਲੇਖੇ ਲਾ ਦਿਓ। ਉੱਠ ਕੇ ਪਹਿਲਾਂ ਵਾਹਿਗੁਰੂ ਬੋਲੋ ਤੇ ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਭੂੰਜੇ ਜ਼ਮੀਨ ਤੇ ਆਪਣਾ ਪੈਰ ਪਾਓ। ਫਿਰ ਜੇ ਤੁਸੀਂ ਇਸ਼ਨਾਨ ਕਰਨਾ ਹੈ ਤਾਂ ਇਸ਼ਨਾਨ ਕਰਦੇ ਹੋਏ ਵੀ ਨਾਮ ਜਪਦੇ ਰਹੋ, ਵਾਹਿਗੁਰੂ ਵਾਹਿਗੁਰੂ ਕਰਦੇ ਰਹੋ। ਜੇ ਤੁਸੀਂ ਆਪਣੇ ਘਰ ਦੇ ਕੰਮ ਧੰਦੇ ਕਰਦੇ ਹੋਏ ਵੀ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ ਤਾਂ ਉਸ ਟਾਈਮ ਵੀ ਤੁਸੀਂ ਨਾਮ ਜਪ ਸਕਦੇ ਹੋ। ਜਿਵੇਂ ਕਈ ਵਾਰ ਭੈਣਾਂ ਬੀਬੀਆਂ ਦੇ ਮਨ ਦੇ ਵਿੱਚ ਇਹ ਸ਼ੰਕਾ ਹੁੰਦਾ ਵੀ ਅਸੀਂ ਘਰ ਦੇ ਝਾੜੂ ਬੋਕਰ ਫੇਰਦਿਆਂ ਨਾਮ ਜਪ ਸਕਦੇ ਹਾਂ, ਕਿਉਂਕਿ ਉਦੋਂ ਅਸੀਂ ਪੈਰਾਂ ਦੇ ਵਿੱਚ ਜੁੱਤੀ ਪਾਈ ਹੁੰਦੀ ਹੈ ਅਤੇ ਜੁੱਤੀ ਪਾ ਕੇ ਕੀ ਅਸੀਂ ਨਾਮ ਜਪ ਸਕਦੇ ਹਾਂ? ਹਾਂਜੀ, ਅਸੀਂ ਜ਼ਰੂਰ ਨਾਮ ਜਪ ਸਕਦੇ ਹਾਂ। ਜਿਹੜੀ ਮਤਲਬ ਜਪਣਾ ਹੁੰਦਾ ਉਹ ਵੱਖਰੀ ਗੱਲ ਹੈ। ਉਹ ਅਸੀਂ ਪੈਰਾਂ ਦੇ ਵਿੱਚ ਜੁੱਤੀ ਪਾ ਕੇ ਵਾਹਿਗੁਰੂ ਨਾਮ ਕੋਈ ਵੀ ਜੇ ਪਾਠ ਵੀ ਕਰ ਰਹੇ ਆ ਨਾ, ਉਹ ਪੈਰਾਂ 'ਚ ਜੁੱਤੀ ਪਾ ਕੇ ਕਰ ਸਕਦੇ ਹਾਂ, ਪਰ ਅਸੀਂ ਗੁਟਕਾ ਸਾਹਿਬ ਤੋਂ ਪੈਰਾਂ ਦੇ ਵਿੱਚ ਜੁੱਤੀ ਪਾ ਕੇ ਪਾਠ ਨਹੀਂ ਕਰ ਸਕਦੇ। ਜੇ ਅਸੀਂ ਬਿਨਾਂ ਦੇਖੇ, ਬਿਨਾਂ ਮਤਲਬ ਆਪਣੇ ਮੂੰਹ ਦੇ ਵਿੱਚ ਬੋਲ ਕੇ ਪਾਠ ਕਰ ਰਹੇ ਆ ਨਾ, ਇਹ ਕੋਈ ਵਹਿਮ ਭਰਮ ਨਹੀਂ, ਕੋਈ ਵਹਿਮ ਭਰਮ ਨਹੀਂ ਪਾਉਣਾ ਚਾਹੀਦਾ। ਜਦੋਂ ਅਸੀਂ ਝਾੜੂ ਲਾਉਂਦੇ ਆ, ਬੋਕਰ ਫੇਰਦੇ ਆ, ਘਰ ਦੀ ਸਾਫ਼ ਸਫਾਈ ਕਰਦੇ ਆ ਨਾ, ਉਦੋਂ ਅਸੀਂ ਜਪ ਕਰ ਸਕਦੇ ਆ, ਅਸੀਂ ਚੌਪਈ ਸਾਹਿਬ ਜੀ ਦਾ ਪਾਠ ਵੀ ਕਰ ਸਕਦੇ ਹਾਂ। ਚੱਪਲ ਪਾਈ ਹੈ ਕੋਈ ਗੱਲ ਨਹੀਂ, ਚੱਪਲ ਉਸ ਟਾਈਮ ਨਹੀਂ ਪਾਈ ਹੋਣੀ ਚਾਹੀਦੀ ਜਦੋਂ ਤੁਸੀਂ ਗੁਟਕਾ ਸਾਹਿਬ ਦੇ ਉੱਤੋਂ ਪਾਠ ਕਰਦੇ ਹੋ। ਫਿਰ ਇੱਕ ਹੋਰ ਬਹੁਤ ਪਿਆਰੀ ਜੁਗਤ ਹੈ, ਜਦੋਂ ਆਪਾਂ ਆਪਣੇ ਘਰ ਦੀ ਸਾਫ਼ ਸਫਾਈ ਕਰਦੇ ਆ ਨਾ, ਤਾਂ ਘਰ ਦੇ ਹਰ ਕੋਨੇ ਦੇ ਵਿੱਚ ਜਾਂਦੇ ਆ, ਹਰੇਕ ਥਾਂ ਤੇ ਆਪਾਂ ਬਹੁਤ ਫਿਰਦੇ ਆ, ਸਾਫ਼ ਸਫਾਈ ਕਰਦੇ। ਜਿੱਥੇ ਜਿੱਥੇ ਜਾਵਾਂਗੇ ਉੱਥੇ ਉੱਥੇ ਕਹਿੰਦੇ ਮਾਲਕ ਦਾ ਸ਼ੁਕਰਾਨਾ ਕਰੋ। ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਸ਼ੁਕਰਾਨਾ ਕਿਹੜੀ ਚੀਜ਼ ਦਾ ਕਰੀਏ, ਮਾਲਕ ਨੇ ਜੋ ਦਾਤਾਂ ਦਿੱਤੀਆਂ ਨੇ, ਸ਼ੁਰੂਆਤ ਤਾਂ ਸਾਨੂੰ ਇਹੀ ਸੋਹਣੇ ਸਰੀਰ ਤੋਂ ਕਰਨੀ ਚਾਹੀਦੀ ਹੈ। ਜਦੋਂ ਸਾਨੂੰ ਮਾਲਕ ਨੇ ਸੋਹਣਾ ਸਰੀਰ ਧਰਤੀ ਤੇ ਦੇ ਕੇ ਭੇਜਿਆ, ਮਨੁੱਖਾ ਜਨਮਾਂ ਦੇ ਕੇ ਧਰਤੀ ਤੇ ਭੇਜਿਆ, ਤੇ ਸਾਨੂੰ ਇਸ ਸੋਹਣੇ ਸਰੀਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਸਾਰੇ ਅੰਗ ਪੈਰ ਪੂਰੇ ਦਿੱਤੇ ਨੇ, ਉਹ ਸਹੀ ਸਲਾਮਤ ਦਿੱਤੇ ਨੇ, ਤੁਰਦੇ ਫਿਰਦੇ ਆ, ਖਾ ਚੰਗੀ ਤਰ੍ਹਾਂ ਸਕਦੇ ਆ, ਦੇਖ ਚੰਗੀ ਤਰ੍ਹਾਂ ਸਕਦੇ ਆ, ਇਹਨਾਂ ਦਾ ਸ਼ੁਕਰਾਨਾ ਕਰੋ। ਅਸੀਂ ਆਪਣੀ ਮਰਜ਼ੀ ਦਾ ਖਾਂਦੇ ਆ, ਮਰਜ਼ੀ ਦਾ ਪੀਂਦੇ ਆ, ਖਾਧਾ ਪੀਤਾ ਸਾਨੂੰ ਪਚ ਰਿਹਾ ਹੈ, ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ, ਕਿਤੇ ਜਾ ਸਕਦੇ ਹਾਂ, ਕਿਤੇ ਆ ਸਕਦੇ ਹਾਂ। ਇਹ ਸਭ ਕਾਸੇ ਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰੋ। ਚੱਲਦੇ ਹਰ ਸਾਹ ਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰੋ ਤੇ ਮਾਲਕ ਦੇ ਵੱਲੋਂ ਦਿੱਤੀ ਹੋਈ ਹਰ ਚੀਜ਼ ਵੱਲੋਂ ਸ਼ੁਕਰਾਨਾ ਕਰੋ। ਘਰ ਦੇ ਵਿੱਚ ਜੋ ਜੋ ਚੀਜ਼ਾਂ ਤੁਹਾਡੇ ਪਈਆਂ ਨੇ, ਹਰ ਚੀਜ਼ ਵੱਲ ਵੇਖ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਹੇ ਦਾਤਿਆ, ਮੈਨੂੰ ਇਹ ਦਾਤ ਤੂੰ ਹੀ ਦਿੱਤੀ ਹੈ, ਤੇਰਾ ਕੋਟਨ ਕੋਟ ਸ਼ੁਕਰਾਨਾ, ਤੁਹਾਡੀ ਕਿਰਪਾ ਹੈ। ਇਹ ਵੀ ਨਾਲੇ ਜਦੋਂ ਝਾੜੂ ਬੋਕਰ ਲਾਉਂਦੇ ਆ ਨਾ, ਉਸ ਟਾਈਮ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜਦੋਂ ਤੁਸੀਂ ਸ਼ੁਕਰਾਨਾ ਕਰੋਗੇ ਤਾਂ ਹਰ ਕੋਨੇ ਕੋਨੇ ਦੇ ਵਿੱਚ ਜਾਂਦਿਆਂ ਜਾਂਦਿਆਂ ਵਾਹਿਗੁਰੂ ਜੀ ਨੇ ਹੱਥ ਜੋੜ ਕੇ ਬੋਲੋ। ਹਰ ਕੋਨੇ ਨੂੰ ਵੇਖਦਿਆਂ, ਹਰ ਕੋਨੇ 'ਚ ਪਈ ਚੀਜ਼ ਨੂੰ ਵੇਖਦਿਆਂ ਤੁਸੀਂ ਸ਼ੁਕਰਾਨਾ ਸ਼ੁਰੂ ਕਰਦੇ ਹੋ, ਤੁਹਾਨੂੰ ਇੰਜ ਲੱਗਣਾ ਵੀ ਜਿਵੇਂ ਕੋਈ ਸ਼ਕਤੀ ਸਾਡੇ ਕੰਮਾਂ ਨੂੰ ਪੂਰਾ ਕਰ ਰਹੀ ਹੋਵੇ। ਜਿਹੜੇ ਕੰਮ ਲੱਗਦੇ ਆ ਨਾ ਕਿ ਬਹੁਤ ਜ਼ਿਆਦਾ ਔਖੇ ਆ, ਇਹ ਨਹੀਂ ਹੋ ਸਕਦੇ, ਤੁਸੀਂ ਮਾਲਕ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਫਿਰ ਦੇਖਿਓ ਇੰਜ ਲੱਗਣਾ ਵੀ ਜਿਵੇਂ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਕੰਮ ਕਰਨ 'ਚ ਲੱਗ ਗਈ ਹੋਵੇ। ਤੇ ਇਹ ਬਿਲਕੁਲ ਸੱਚ ਹੈ, ਜਦੋਂ ਆਪਾਂ ਉਹ ਸੱਚੇ ਸਤਿਗੁਰੂ ਜੀ ਦੀ ਸ਼ੁਕਰਾਨਾ ਕਰਦੇ ਆ ਨਾ, ਤਾਂ ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਂਦੀ ਹੈ। ਪਰ ਜਦੋਂ ਅਸੀਂ ਮਾਲਕ ਦੀਆਂ ਦਿੱਤਾਂ ਦਿੱਤੀਆਂ ਦਾਤਾਂ ਨੂੰ ਭੁੱਲ ਜਾਂਦੇ ਹਾਂ, ਸਿਰਫ ਉਹ ਦਾਤਾਂ ਯਾਦ ਰੱਖਦੇ ਹਾਂ ਜਿਹੜੀਆਂ ਸਾਡੇ ਕੋਲ ਨਹੀਂ ਹਨ, ਤੇ ਸਿਰਫ ਪਰਮਾਤਮਾ ਨੂੰ ਸ਼ਿਕਾਇਤਾਂ ਕਰਦੇ ਹਾਂ, ਗੁਰੂ ਤੋਂ ਮੁੱਖ ਮੋੜ ਲੈਂਦੇ ਹਾਂ, ਆਪਣੀਆਂ ਚੁਸਤ ਚਲਾਕੀਆਂ ਕਰਦੇ ਹਾਂ, ਤਾਂ ਫਿਰ ਕੁਦਰਤ ਦੀ ਕਰੋਪੀ ਸਾਡੇ ਤੇ ਹੁੰਦੀ ਹੈ। ਸਾਡਾ ਜਪਿਆ ਹੋਇਆ ਨਾਮ ਵੀ ਬਿਲਕੁਲ ਫਿਰ ਸਾਡੇ ਕੰਮ ਨਹੀਂ ਆਉਂਦਾ, ਕਿਉਂਕਿ ਜਦੋਂ ਅਸੀਂ ਪਰਮਾਤਮਾ ਦੇ ਨਾਲ ਚੁਸਤ ਚਲਾਕੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਨਾ, ਤਾਂ ਸਾਡੇ ਉਸ ਦਿਨ ਤੋਂ ਹੀ ਮਾੜੇ ਦਿਨ ਸ਼ੁਰੂ ਹੋ ਜਾਂਦੇ ਨੇ। ਸੋ ਮਾਲਕ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਤੁਸੀਂ ਸਵੇਰੇ ਉੱਠ ਕੇ ਨਾਮ ਨਹੀਂ ਜਪ ਸਕਦੇ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਜਦੋਂ ਉੱਠਦੇ ਹੋ ਸਵੇਰੇ। ਸਵੇਰੇ ਸਵੇਰੇ ਤੇ ਭੈਣਾਂ ਬੀਬੀਆਂ ਨੇ ਦੇ ਕਿਹੜੇ ਕੰਮ ਆ, ਪਹਿਲਾਂ ਤਾਂ ਆਪਣੇ ਘਰ ਦੇ ਜੀਆਂ ਦੇ ਲਈ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ, ਬੱਚਿਆਂ ਦੇ ਟਿਫਨ ਤਿਆਰ ਕਰਨੇ ਆ ਜਾਂ ਆਪਣਾ ਟਿਫਨ ਤਿਆਰ ਕਰਨਾ, ਜਾਂ ਘਰ ਦਾ ਜੋ ਵੀ ਜੀ ਡਿਊਟੀ ਤੇ ਚੱਲਿਆ ਉਹਦੇ ਲਈ ਭੋਜਨ ਪ੍ਰਸਾਦਾ ਬਣਾਉਣਾ। ਤਾਂ ਕਿੰਨਾ ਵਧੀਆ ਹੋਵੇਗਾ ਜੇ ਤੁਸੀਂ ਉਹ ਸਭ ਕੁਝ ਕਰਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ ਜਾਪ ਕਰੋ, ਜੇਕਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜਿਹਨੇ ਵੀ ਉਹ ਭੋਜਨ ਪ੍ਰਸਾਦਾ ਹੁਣ ਖਾਣਾ, ਉਹਦੇ ਅੰਦਰੋਂ ਦੁੱਖ ਰੋਗ ਕੱਟੇ ਜਾਣੇ, ਕਿਉਂਕਿ ਜਦੋਂ ਆਪਾਂ ਨਾਮ ਜਪਦੇ ਹੋਏ ਭੋਜਨ ਪ੍ਰਸਾਦਾ ਬਣਾਉਂਦੇ ਆ ਨਾ, ਫਿਰ ਉਹ ਆਮ ਭੋਜਨ ਪ੍ਰਸਾਦਾ ਨਹੀਂ ਰਹਿੰਦਾ, ਉਹ ਅੰਮ੍ਰਿਤ ਰੂਪੀ ਬਣ ਜਾਂਦਾ। ਉਹ ਭੋਜਨ ਪ੍ਰਸਾਦੇ ਦੀ ਤਾਕਤ ਕਈ ਗੁਣਾ ਵੱਧ ਜਾਂਦੀ ਹੈ।
ਤਾਂ ਇਹ ਬਹੁਤ ਹੀ ਪਿਆਰੀ ਜੁਗਤ ਹੈ। ਮਹਾਂਪੁਰਖ ਜੀ ਕਹਿੰਦੇ ਕਿ ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ ਜਦੋਂ ਵੀ ਭੋਜਨ ਪ੍ਰਸਾਦਾ ਮੇਰੀਆਂ ਭੈਣਾਂ ਬਣਾਉਂਦੀਆਂ ਨੇ ਨਾ, ਤਾਂ ਵਾਹਿਗੁਰੂ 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 ਜਾਪ ਕਰਨਾ ਸ਼ੁਰੂ ਕਰ ਦਿਆ ਕਰੋ। ਦੇਖਣਾ ਜਿਸ ਜਿਸ ਵੀ ਭੈਣ ਭਰਾ ਨੇ ਇਹ ਭੋਜਨ ਪ੍ਰਸਾਦਾ ਛਕਣਾ ਹੈ, ਬੱਚਿਆਂ ਨੇ, ਪਤੀ ਨੇ, ਸੱਸ ਸਹੁਰੇ ਨੇ, ਤਾਂ ਵੇਖਣਾ ਤੁਹਾਡੇ ਘਰ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਸ਼ਕਤੀ ਆ ਜਾਣੀ ਹੈ ਕਿ ਤੁਹਾਡੇ ਜੀਆਂ ਦਾ ਤੁਹਾਡੇ ਆਪਸ ਦੇ ਵਿੱਚ ਇਤਫਾਕ ਰਹਿਣਾ, ਮਨ ਦੇ ਵਿੱਚ ਸ਼ਾਂਤੀ ਰਹਿਣੀ ਹੈ, ਦੁੱਖ ਰੋਗ ਕੱਟੇ ਜਾਣੇ ਆ। ਸਾਡਾ ਮਨ ਇੱਧਰ ਉੱਧਰ ਨਹੀਂ ਭਟਕਦਾ। ਕਈ ਵਾਰ ਕੀ ਹੁੰਦਾ ਵੀ ਆਪਾਂ ਪੂਰਾ ਕੰਮ ਕਰ ਲੈਂਦੇ ਆ, ਫਿਰ ਜਾ ਕੇ ਯਾਦ ਆਉਂਦਾ ਹੈ ਵੀ ਉਹ ਉਹ ਮੈਂ ਤਾਂ ਇਹ ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਸੈਰਾਂ ਕਰ ਆਈ ਹਾਂ, ਮੈਂ ਤਾਂ ਆਹ ਕੰਮ ਕਰ ਰਹੀ ਸੀ। ਹੱਥਾਂ ਨਾਲ ਅਸੀਂ ਕੰਮ ਕਰ ਰਹੇ ਹੁੰਦੇ ਆ, ਪਰ ਮਨ ਕਿਤੇ ਹੋਰ ਹੁੰਦਾ। ਕਈ ਵਾਰ ਸਾਡਾ ਮਨ ਸਾਨੂੰ ਅਤੀਤ ਵਿੱਚ ਲੈ ਜਾਂਦਾ, ਕਈ ਵਾਰ ਸਾਡਾ ਮਨ ਸਾਨੂੰ ਭਵਿੱਖ ਵਿੱਚ ਲੈ ਜਾਂਦਾ, ਕਲਪਨਾਵਾਂ ਦੇ ਵਿੱਚ ਲੈ ਜਾਂਦਾ। ਪਰ ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹਾਂ ਤਾਂ ਅਸੀਂ ਵਰਤਮਾਨ ਦੇ ਵਿੱਚ ਹੀ ਰਹਿੰਦੇ ਹਾਂ। ਵਰਤਮਾਨ ਨੂੰ, ਆਪਣੇ ਅੱਜ ਨੂੰ ਸਵਾਰ ਲਓ। ਜੇਕਰ ਤੁਹਾਡਾ ਅੱਜ ਸਵਰ ਗਿਆ ਤਾਂ ਤੁਹਾਡਾ ਭਵਿੱਖ ਆਪਣੇ ਆਪ ਸਵਰ ਜਾਣਾ। ਸਾਡੀ ਮਿਹਨਤ ਅਤੇ ਸਾਡੇ ਕਰਮਾਂ ਨੂੰ ਇਸ ਲਈ ਨਾ ਨਾ ਤਾਂ ਅਤੀਤ ਬਾਰੇ ਸੋਚੋ, ਨਾ ਹੀ ਆਉਣ ਵਾਲੇ ਭਵਿੱਖ ਬਾਰੇ ਸੋਚੋ। ਬਸ ਸਾਡੀਆਂ ਸੋਚਾਂ ਦੇ ਵਿੱਚ, ਸਾਡੇ ਖਿਆਲਾਂ ਦੇ ਵਿੱਚ, ਸਾਡੇ ਬਚਨਾਂ ਦੇ ਵਿੱਚ ਇੱਕੋ ਹੀ ਨਾਮ ਹੋਵੇ, ਉਹ ਹੈ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਰਦੇ ਜਾਵਾਂਗੇ, ਓਨਾ ਹੀ ਤੁਰਦੇ ਜਾਵਾਂਗੇ। ਘਰ ਦਾ ਕੋਈ ਵੀ ਜੀ ਨਾਮ ਜਪਣ, ਇੱਕ ਵੀ ਜੀ ਨਾਮ ਜਪਣ ਵਾਲਾ ਹੋਵੇ ਨਾ, ਘਰ ਦੇ ਸਾਰੇ ਜੀਆਂ ਨੂੰ ਤਾਰ ਦਿੰਦਾ। ਮੈਂ ਹਮੇਸ਼ਾ ਤੁਹਾਨੂੰ ਕਹਿੰਦੀ ਹਾਂ, ਜੇਕਰ ਘਰ ਦੇ ਵਿੱਚ ਇੱਕ ਜੀ ਵੀ ਤੁਹਾਡਾ ਸੱਚੇ ਮਨੋਂ ਅੰਮ੍ਰਿਤ ਵੇਲਾ ਹਰ ਰੋਜ਼ ਦਾ ਨਿਤਨੇਮ ਸਾਂਭਦਾ ਹੈ ਨਾ, ਤਾਂ ਤੁਹਾਡੇ ਪੂਰੇ ਘਰ ਨੂੰ ਤਾਰ ਦੇਵੇਗਾ। ਮਹਾਂਪੁਰਖ ਜੀ ਕਹਿੰਦੇ ਨੇ ਕਿ ਕਈ ਕੁਲਾਂ ਤਰ ਜਾਂਦੀਆਂ ਨੇ ਜੇਕਰ ਘਰ ਦਾ ਇੱਕ ਜੀ ਵੀ ਸੱਚੇ ਮਨ ਦੇ ਨਾਲ ਆਪਣੇ ਵਾਹਿਗੁਰੂ ਜੀ ਦਾ ਨਾਮ ਲੈਂਦਾ ਤੇ ਅੰਮ੍ਰਿਤ ਵੇਲੇ ਉੱਠਦਾ ਹੈ, ਕਿਉਂਕਿ ਇਹ ਵੇਲਾ ਨਾਮ ਜਪਣ ਦਾ ਵੇਲਾ ਹੈ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬਹੁਤ ਜ਼ਰੂਰੀ ਕੰਮ ਹੈ, ਤਾਂ ਤੁਸੀਂ ਉਹਨਾਂ ਕੰਮਾਂ ਨੂੰ ਕਰਦੇ ਹੋਏ ਵੀ ਨਾਮ ਜਪੋ। ਸਿਰਫ ਤੁਹਾਡਾ ਮਨ ਹੋਣਾ ਚਾਹੀਦਾ ਤੇ ਭਾਵੇਂ ਜ਼ਰੂਰੀ ਕੰਮ ਕਿੰਨਾ ਵੀ ਕਿਉਂ ਨਹੀਂ, ਤੁਸੀਂ ਨਾਮ ਜਪ ਸਕਦੇ ਹੋ। ਭਾਵੇਂ ਤੁਸੀਂ ਜੁੱਤੀ ਪਾਈ ਹੈ, ਭਾਵੇਂ ਨਹੀਂ ਪਾਈ, ਇਹ ਆਪਣੇ ਆਮ ਨਾਰਮਲ ਬੰਦੇ ਦੇ ਬਹਾਨੇ ਆ, ਸਾਨੂੰ ਕੋਈ ਮਨਾਹੀ ਨਹੀਂ, ਇਹ ਵਹਿਮ ਭਰਮ ਨੇ। ਅਸੀਂ ਸਿਰਫ ਗੁਟਕਾ ਸਾਹਿਬ ਤੋਂ ਜਦੋਂ ਪਾਠ ਕਰਨਾ, ਉਸ ਟਾਈਮ ਅਸੀਂ ਜੁੱਤੀ ਪੈਰਾਂ 'ਚ ਨਹੀਂ ਪਾ ਕੇ ਕਰ ਸਕਦੇ। ਬਾਕੀ ਅਸੀਂ ਕੋਈ ਵੀ ਪਾਠ ਜੇਕਰ ਸਾਨੂੰ ਬਿਨਾਂ ਦੇਖੇ ਬੋਲਣਾ ਆਉਂਦਾ, ਜ਼ਬਾਨੀ ਕੰਠ ਹੈ, ਤਾਂ ਅਸੀਂ ਉਸ ਪਾਠ ਨੂੰ ਜਦੋਂ ਬੋਲ ਰਹੇ ਹੁੰਦੇ ਹਾਂ, ਪੜ੍ਹ ਰਹੇ ਹੁੰਦੇ ਹਾਂ, ਜਪ ਰਹੇ ਹੁੰਦੇ ਹਾਂ, ਉਸ ਟਾਈਮ ਜੇਕਰ ਸਾਡੇ ਪੈਰਾਂ ਦੇ ਵਿੱਚ ਜੁੱਤੀ ਹੈ, ਅਸੀਂ ਬੱਸ ਦੇ ਵਿੱਚ ਬੈਠੇ ਹਾਂ, ਜਹਾਜ਼ ਦੇ ਵਿੱਚ ਬੈਠੇ ਹਾਂ, ਕਿਤੇ ਵੀ ਬੈਠੇ ਹਾਂ, ਸਾਨੂੰ ਜੁੱਤੀ ਲਾਹੁਣ ਦੀ ਲੋੜ ਨਹੀਂ। ਅਸੀਂ ਸਿਰਫ ਤੇ ਸਿਰਫ ਵਾਹਿਗੁਰੂ ਜੀ ਦੀ ਬੰਦਗੀ ਕਰਨੀ ਹੈ। ਲੰਮੇ ਪੈ ਕੇ ਵੀ ਅਸੀਂ ਬੰਦਗੀ ਕਰ ਸਕਦੇ ਹਾਂ, ਬਹਿ ਕੇ ਵੀ ਕਰ ਸਕਦੇ ਹਾਂ, ਖਲੋ ਕੇ ਵੀ ਕਰ ਸਕਦੇ ਹਾਂ, ਪੈ ਕੇ ਵੀ ਕਰ ਸਕਦੇ ਹਾਂ। ਜੇਕਰ ਅਸੀਂ ਪਰ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਾਂਗੇ ਨਾ, ਕੋਈ ਆਨਾ ਬਹਾਨਾ ਨਾ ਕਰਾਂਗੇ ਕਿ ਮੈਂ ਨਹਾਤਾ ਨਹੀਂ, ਜਾਂ ਮੈਂ ਆਹ ਕੰਮ ਨਹੀਂ ਕੀਤਾ, ਜਾਂ ਮੈਂ ਲੰਮਾ ਪਿਆ ਵਾਂ, ਜਾਂ ਮੈਂ ਬੱਸ ਦੇ ਵਿੱਚ ਬੈਠਾ ਹਾਂ ਜਾਂ ਮੈਂ ਜਹਾਜ਼ ਦੇ ਵਿੱਚ ਬੈਠਾ ਹਾਂ ਤੇ ਮੈਂ ਪਾਠ ਨਹੀਂ ਕਰ ਸਕਦਾ, ਇਹ ਸਾਡੇ ਵਹਿਮ ਭਰਮ ਨੇ। ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਇੱਕ ਵਾਰ ਭਾਈ ਲਹਿਣਾ ਜੀ ਨੇ, ਜੋ ਕਿ ਅੱਗੇ ਚੱਲ ਕੇ ਦਸ ਦੂਸਰੇ ਪਾਤਸ਼ਾਹ ਧੰਨ ਧੰਨ ਗੁਰੂ ਅੰਗਦ ਦੇਵ ਜੀ ਬਣੇ ਸਨ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੇ ਕੋਲ ਜੋ ਵੀ ਆਵੇ, ਭਾਵੇਂ ਕੋਈ ਸਾਧੂ ਸੰਤ ਆਵੇ, ਭਾਵੇਂ ਕੋਈ ਆਮ ਮਨੁੱਖ ਆਵੇ, ਤੁਸੀਂ ਹਮੇਸ਼ਾ ਉਹਨਾਂ ਨੂੰ ਇਹੀ ਕਹਿੰਦੇ ਹੋ ਕਿ ਅੰਮ੍ਰਿਤ ਵੇਲੇ ਉੱਠੋ ਤੇ ਨਾਮ ਜਪੋ। ਜੇ ਤੁਹਾਡੇ ਕੋਲ ਕੋਈ ਗ੍ਰਸਤੀ ਬੰਦਾ ਆਉਂਦਾ ਤਾਂ ਉਸ ਨੂੰ ਵੀ ਤੁਸੀਂ ਇਹੀ ਕਹਿੰਦੇ ਹੋ ਕਿ ਘਰ ਪਰਿਵਾਰ ਦੀ ਜੇਕਰ ਉਹ ਪਰੇਸ਼ਾਨੀ ਲੈ ਕੇ ਆਉਂਦਾ ਜਾਂ ਕੋਈ ਗਰੀਬੀ ਦੀ ਪਰੇਸ਼ਾਨੀ ਲੈ ਕੇ ਆਉਂਦਾ, ਤਾਂ ਫਿਰ ਤੁਸੀਂ ਉਸ ਨੂੰ ਵੀ ਇਹੋ ਕਹਿੰਦੇ ਹੋ ਕਿ ਅੰਮ੍ਰਿਤ ਵੇਲੇ ਉੱਠੋ ਤੇ ਨਾਮ ਜਪੋ। ਕਈਆਂ ਨੂੰ ਤਾਂ ਤੁਸੀਂ ਸਿਰਫ ਇੰਨਾ ਹੀ ਕਹਿ ਦਿੰਦੇ ਹੋ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ, ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਵੇਲੇ ਬਚਨ ਕੀਤੇ ਸੀ ਕਿ ਭਾਈ ਲਹਿਣਾ ਜੀ, ਇਸ ਵੇਲੇ ਦੇ ਵਿੱਚ ਨਾ ਰੱਬ ਦੇ ਰੰਗ ਦੇ ਵਿੱਚ ਰੰਗੀਆਂ ਹੋਈਆਂ ਬਹੁਤ ਸਾਰੀਆਂ ਰੂਹਾਂ ਉੱਠ ਕੇ ਨਾਮ ਜਪਦੀਆਂ ਨੇ, ਉਹ ਪਰਮਾਤਮਾ ਦੀ ਬੰਦਗੀ ਕਰਦੀਆਂ ਨੇ, ਤੇ ਕੋਈ ਵੀ ਮਨੁੱਖ ਇਸ ਵੇਲੇ ਦੇ ਵਿੱਚ ਸਿਰਫ ਉੱਠ ਹੀ ਪਵੇ, ਉਹ ਨਿਰੰਕਾਰ ਦੇ ਨੇੜੇ ਹੋ ਜਾਂਦਾ ਹੈ, ਉਹਨੂੰ ਪੂਰੀ ਸਪੋਰਟ ਮਿਲਦੀ ਹੈ ਇਸ ਚੀਜ਼ ਦੀ, ਉਹਦਾ ਮਨ ਆਪਣੇ ਆਪ ਗੁਰੂ ਚਰਨਾਂ ਦੇ ਨਾਲ ਜੁੜ ਜਾਂਦਾ ਹੈ। ਇਸ ਕਰਕੇ ਇਹ ਵੇਲਾ ਸੰਭਾਲਣ ਨੂੰ ਕਿਹਾ ਜਾਂਦਾ ਹੈ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਦੇ ਵਿੱਚ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ ਜੀ ਆਪਣਾ ਹੱਥ ਸਾਡੇ ਬਿਲਕੁਲ ਨੇੜੇ ਕਰ ਦਿੰਦੇ ਆ, ਤੇ ਜੋ ਮਨੁੱਖ ਇਸ ਵੇਲੇ ਵੀ ਦੇ ਵਿੱਚ ਉੱਠਦੇ ਆ ਨਾ, ਗੁਰੂ ਨਾਨਕ ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ ਝੱਟ ਹੀ ਉਹਨਾਂ ਦੀ ਬਾਂਹ ਫੜ ਲੈਂਦੇ ਆ। ਭਾਵੇਂ ਕਿੰਨਾ ਵੀ ਵੱਡਾ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਆਣ ਪਿਆ ਹੋਵੇ, ਕਿੰਨੀ ਵੀ ਵੱਡੀ ਪਰੇਸ਼ਾਨੀ ਹੋਵੇ, ਪਰ ਜਦੋਂ ਉਹ ਅੰਮ੍ਰਿਤ ਵੇਲਾ ਸਾਂਭਣਾ ਚੁੱਪ ਕਰਕੇ, ਹੋਰ ਕੋਈ ਤੁਹਾਨੂੰ ਉਪਾਅ ਕਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਟੂਣੇ ਟੋਟਕਿਆਂ ਦੀ ਲੋੜ ਨਹੀਂ, ਕੋਈ ਇੱਧਰ ਜਾਣ ਦੀ ਲੋੜ ਨਹੀਂ, ਕੋਈ ਉੱਧਰ ਜਾਣ ਦੀ ਲੋੜ ਨਹੀਂ। ਕੋਈ ਤੁਹਾਡੇ ਘਰ ਦੇ ਵਿੱਚ ਜੇਕਰ ਕੋਈ ਬਜ਼ੁਰਗ ਨਹੀਂ ਹੈਗਾ ਤਾਂ ਤੁਸੀਂ ਚੁੱਪ ਕਰਕੇ, ਮੇਰੀਆਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ, ਕਿਉਂਕਿ ਮੇਰੀਆਂ ਭੈਣਾਂ ਨੇ ਪੂਰਾ ਪਰਿਵਾਰ ਸਾਂਭਣਾ ਹੁੰਦਾ। ਮੇਰੀਆਂ ਭੈਣਾਂ ਹੀ ਰੀੜ੍ਹ ਦੀ ਹੱਡੀ ਨੇ ਘਰ ਦੀ। ਜੇਕਰ ਮੈਂ ਆਪਣੀਆਂ ਭੈਣਾਂ ਨੂੰ ਇਸ ਕਰਕੇ ਬੇਨਤੀ ਕਰਦੀ ਹਾਂ ਕਿ ਪੂਰਾ ਪਰਿਵਾਰ ਉਹਨਾਂ ਦੇ ਉੱਤੇ ਹੈ, ਪਤੀ, ਪੁੱਤ, ਸਹੁਰਾ, ਸੱਸ, ਸਾਰਾ ਜੋ ਵੀ ਉਹਨਾਂ ਦੀ ਜੀਆ ਜੰਤ ਹੈ, ਮੇਰੀਆਂ ਭੈਣਾਂ ਦੇ ਸਿਰ ਤੇ ਹੁੰਦੀਆਂ ਨੇ। ਜੇਕਰ ਮੇਰੀਆਂ ਭੈਣਾਂ ਸਹੀ ਰਾਹ ਤੇ ਤੁਰ ਪਈਆਂ, ਉਹਨਾਂ ਦਾ ਪਤੀ ਵੀ ਕਮਾਈ ਦੇ ਬਹੁਤ ਸੋਹਣੀ ਕਰੇਗਾ, ਉਹਨਾਂ ਦੇ ਪਤੀ ਦੀ ਕਮਾਈ ਦਿਨ ਦੁੱਗਣੀ ਰਾਤ ਚੌਗਣੀ ਵਾਲੀ ਤਰੱਕੀ ਵਾਲੀ ਕਰੇਗਾ। ਸੋ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਹੈ ਕਿ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਿਰਫ ਇੱਕ ਇਹੋ ਉਪਾਅ ਕਰਨਾ ਸ਼ੁਰੂ ਕਰ ਦਿਓ ਆਪਣੇ ਘਰ ਦੇ ਵਿੱਚ, ਚੁੱਪ ਕਰਕੇ, ਕਿਸੇ ਨੂੰ ਵੀ ਪੁੱਛਣ ਦੀ ਲੋੜ ਨਹੀਂ, ਕਿ ਆਪਣਾ ਅੰਮ੍ਰਿਤ ਵੇਲਾ ਸਾਂਭ ਲਓ। ਅੰਮ੍ਰਿਤ ਵੇਲੇ ਸਿਰਫ ਉੱਠਣਾ ਹੀ ਸ਼ੁਰੂ ਕਰ ਦਿਓ। ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਕਲਗੀਧਰ ਪਾਤਸ਼ਾਹ ਜੀ ਦਾ ਹੱਥ ਤੁਹਾਡੇ ਸਿਰ ਤੇ ਆ ਜਾਣਾ, ਤੁਹਾਡੇ ਪਰਿਵਾਰ ਤੇ ਆ ਜਾਣਾ। ਇੱਕ ਵਾਰ ਤੁਸੀਂ ਉੱਠਣਾ ਸ਼ੁਰੂ ਕਰੋ। ਤੇ ਮਹਾਂਪੁਰਖ ਜੀ ਕਹਿੰਦੇ ਨੇ ਕਿ ਇੱਕੀ ਦਿਨ ਜਾਂ ਫਿਰ ਚਾਲੀ ਦਿਨ ਦਾ ਨੇਮ ਇੱਕ ਅਜਿਹਾ ਨੇਮ ਹੈ, ਇਸ ਕਰਕੇ ਰੱਖਿਆ ਗਿਆ ਕਿਉਂਕਿ ਜੇਕਰ ਮਨੁੱਖ ਲਗਾਤਾਰ ਇੱਕੀ ਦਿਨ ਜਾਂ ਚਾਲੀ ਦਿਨ ਨੇਮ ਨੂੰ ਬੱਝ ਕੇ ਕਰਦਾ ਨਾ, ਤਾਂ ਕਿਤੇ ਨਾ ਕਿਤੇ ਉਸ ਦੀ ਆਦਤ ਬੱਝ ਜਾਂਦੀ ਹੈ। ਸੋ ਮੇਰੀਆਂ ਭੈਣਾਂ ਨੂੰ ਵੀ ਮੈਂ ਇਹੋ ਕਹਿੰਦੀ ਹਾਂ ਕਿ ਜਿੰਨਾ ਭੈਣਾਂ ਤੋਂ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ ਨਾ, ਤਾਂ ਉਹ ਇੱਕੀ ਦਿਨ ਲਗਾਤਾਰ ਆਪਣੇ ਮਨ ਦੇ ਵਿੱਚ ਆਪਣੇ ਦਿਮਾਗ ਦੇ ਵਿੱਚ ਆਪਣੇ ਘਰ ਦੀ ਦੁੱਖ ਤਕਲੀਫ ਨੂੰ, ਆਪਣੇ ਘਰ ਦੀ ਪਰੇਸ਼ਾਨੀ ਨੂੰ ਧਾਰ ਕੇ ਨਾ ਅੰਮ੍ਰਿਤ ਵੇਲੇ ਉੱਠੋ। ਵੇਖਣਾ ਕਿ ਤੁਹਾਡੇ ਘਰ ਦੇ ਵਿੱਚ ਕਿੰਨਾ ਵੀ ਵੱਡਾ ਦੁੱਖ ਕਿਉਂ ਨਾ ਆਇਆ ਹੋਇਆ ਹੋਵੇ, ਸਭ ਤੋਂ ਪਹਿਲਾਂ ਤਾਂ ਤੁਹਾਡਾ ਉਹ ਦੁੱਖ ਤੁਹਾਡੇ ਮਨ ਤੋਂ ਨਿਕਲੇਗਾ, ਤੁਹਾਡਾ ਮਨ ਹਲਕਾ ਹੋਵੇਗਾ, ਤੁਹਾਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਵੇਗੀ ਇਹਨਾਂ ਇੱਕੀਆਂ ਦਿਨਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਕਲਗੀਧਰ ਪਾਤਸ਼ਾਹ ਜੀ ਨੇ ਕੋਈ ਰਾਹ ਦਿਖਾਉਣਾ ਤੁਹਾਨੂੰ, ਉਹ ਰਾਹ ਦੇ ਵਿੱਚੋਂ ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਸਿਰਫ ਇੱਕ ਜੀ ਨੂੰ ਲੋੜ ਹੈ। ਜੇਕਰ ਤੁਸੀਂ ਇੱਕ ਜੀ ਘਰ ਦੇ ਵਿੱਚ ਅੰਮ੍ਰਿਤ ਵੇਲਾ ਸਾਂਭ ਲਿਆ ਨਾ, ਤਾਂ ਮੇਰੇ ਕਲਗੀਧਰ ਪਾਤਸ਼ਾਹ ਜੀ ਦਾ ਹੱਥ ਤੁਹਾਡੇ ਘਰ ਤੇ ਹੋ ਜਾਵੇਗਾ, ਤੁਹਾਡਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਪਾਵੇਗਾ। ਸੋ ਇਸ ਵੇਲੇ ਦੇ ਵਿੱਚ ਉੱਠਣਾ ਹੈ, ਇਸ ਵੇਲੇ ਦੀਆਂ ਬਰਕਤਾਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਤੇ ਵੇਲੇ ਦੀਆਂ ਖੁਸ਼ੀਆਂ ਬਰਕਤਾਂ ਤਾਂ ਹੀ ਮਿਲਣਗੀਆਂ ਜਦੋਂ ਆਪਾਂ ਨਾਮ ਜਪਾਂਗੇ। ਨਾਮ ਜਪ ਕੇ ਪਤਾ ਲੱਗਣਾ ਹੈ ਕਿ ਇਸ ਵੇਲੇ ਦੀਆਂ ਕਿੰਨੀਆਂ ਕੁ ਬਰਕਤਾਂ ਨੇ। ਜੇਕਰ ਅਸੀਂ ਇਹਨਾਂ ਬਰਕਤਾਂ ਨੂੰ ਪਾਉਣਾ ਚਾਹੁੰਦੇ ਹਾਂ ਸੰਗਤ ਜੀ, ਤਾਂ ਤੁਹਾਨੂੰ ਇਹਨਾਂ ਬਰਕਤਾਂ ਦੇ ਵਿੱਚੋਂ ਹੀ ਸਭ ਕੁਝ ਪ੍ਰਾਪਤ ਹੋਵੇਗਾ, ਜੇਕਰ ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੰਮ੍ਰਿਤ ਵੇਲੇ ਨਾਮ ਜਪਣਾ ਸ਼ੁਰੂ ਕਰ ਦੋਗੇ। ਜੇ ਅਸੀਂ ਹਰ ਰਾਤ ਗੁਰੂ ਦਾ ਨਾਮ ਲੈ ਕੇ ਸੌਵਾਂਗੇ ਤਾਂ ਹਰ ਸਵੇਰ ਗੁਰੂ ਦੇ ਨਾਮ ਨਾਲ ਹੀ ਉੱਠਾਂਗੇ, ਤਾਂ ਜੀਵਨ ਆਪ ਹੀ ਸੁਖਮਈ ਹੋ ਜਾਵੇਗਾ। ਕਲਯੁਗ ਦੇ ਸਾਰੇ ਪ੍ਰਭਾਵ ਆਪਣੇ ਆਪ ਦੂਰ ਹੋ ਜਾਣਗੇ, ਕਿਉਂਕਿ ਜਿੱਥੇ ਨਾਮ ਦਾ ਨਿਵਾਸ ਹੁੰਦਾ ਹੈ ਉੱਥੇ ਦੁੱਖ ਤੇ ਚਿੰਤਾ ਟਿਕ ਹੀ ਨਹੀਂ ਸਕਦੇ। ਇਸ ਲਈ ਨਾ ਅੱਜ ਤੋਂ ਹੀ ਇਹ ਸੁੰਦਰ ਅਭਿਆਸ ਸ਼ੁਰੂ ਕਰੀਏ। ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰੀਏ, ਅੰਮ੍ਰਿਤ ਵੇਲੇ ਉੱਠਣ ਦੀ ਬੇਨਤੀ ਕਰੀਏ ਤੇ ਉੱਠ ਕੇ ਗੁਰੂ ਦਾ ਨਾਮ ਜਪ ਕੇ ਆਪਣੀ ਦਿਨ ਦੀ ਸ਼ੁਰੂਆਤ ਕਰੀਏ। ਜਦੋਂ ਹਰ ਦਿਨ ਦੀ ਸ਼ੁਰੂਆਤ ਗੁਰੂ ਨਾਲ ਹੋਵੇਗੀ ਤੇ ਅੰਤ ਵੀ ਗੁਰੂ ਦੇ ਨਾਲ ਹੋਵੇਗਾ, ਤਾਂ ਸਾਡਾ ਜੀਵਨ ਵੀ ਗੁਰੂ ਦੇ ਆਸ਼ੀਰਵਾਦਾਂ ਦੇ ਨਾਲ ਭਰ ਜਾਵੇਗਾ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।